ਹੁਣ AI ਨਾਲ ਲਿੰਕਡ ਕੈਮਰੇ ਨੇ 350 352 ਕੈਮਰੇ ਨੇ 17 ਪੁਆਇੰਟ ਅਸੀਂ ਚੁਣੇ ਹੋਏ ਨੇ ਜਿੱਥੋਂ ਜਿੱਥੋਂ ਦੀ ਮੇਨ ਟ੍ਰੈਫਿਕ ਆਉਂਦੀ ਹੈ ਜਾਂ ਜਾਂਦੀ ਹੈ ਆਲੇ ਦੋਲੇ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਨੂੰ ਦੱਸ ਦਿਓ ਕਿ ਹੁਣ ਇਹ ਨਾ ਸੋਚਿਓ ਕਿ ਪੁਲਿਸ ਵਾਲਾ ਨਹੀਂ ਹੈਗਾ ਚਾ ਲੰਘੇ ਲਾਈਟ ਹੁਣ ਲਾਈਟ ਹੀ ਪੁਲਿਸ ਵਾਲੀ ਹੈ ਹੁਣ ਉਹ ਤੁਹਾਡੇ ਘਰੇ ਆਊਗਾ ਚਲਾਨ ਕਰੇਗਾ ਫਿਰ ਨਾ ਕਹੋ ਯਾਰ ਆਹ ਕਦੋਂ ਕ ਲੰਘੇ ਸੀਗੇ ਨਾਲ ਫੋਟੋ ਵੀ ਆਉਗੀ। ਇਹ ਵੀ ਦੇਖ ਲਿਓ ਥੋੜਾ ਜਿਹਾ। ਕਿ ਫਰੰਟ ਸੀਟ ਦੀ ਫੋਟੋ ਆਉਗੀ। ਉਹ ਫੋਟੋ ਨਾਲ ਵੀ ਪਤਾ ਨਹੀਂ ਕੋਈ ਸੈਪਸ ਸੁਭੇ ਵੀ ਪੈ ਸਕਦੇ ਨੇ ਕਰੇ। ਇਹ ਵੀ ਦੇਖ ਲਿਓ। ਅਮਰੀਕਾ 'ਚ ਬਹੁਤ ਸਾਰਾ ਹੋਇਆ ਹੈ ਕੰਮ ਨੇ। ਕਿ ਨਾਲ ਫੋਟੋ ਆ ਜਾਂਦੀ ਸੀ, ਕਰੇ ਲੜਾਈ ਹੋ ਜਾਂਦੀ ਸੀ ਫਿਰ। ਸੋ ਫੋਟੋ ਵੀ ਨਾਲ ਹੀ ਆਉਗੀ। ਆਬ ਦੀ ਜ਼ਿੰਦਗੀ ਨੂੰ ਪਿਆਰ ਕਰੋ। ਬਾਅਦ ਫਿਰ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ। ਇਹਨੂੰ ਫਿਰ ਆਪਾਂ ਕਹਿੰਦੇ ਸਾਂ ਐਂ ਲਿਖੀ ਸੀ। ਨਹੀਂ ਲਿਖੀ ਸੀ ਜੀ ਇਹ ਤਾਂ ਫਿਰ ਆਪ ਹੀ ਲਿਖੀ ਸੀ ਤੁਸੀਂ ਨਾ ਤਾਂ ਮੇਰੇ ਕੋਈ ਚਾਚੇ ਦੀ ਕੈਮਰੇ ਬਣਾਉਣ ਵਾਲੀ ਫੈਕਟਰੀ ਐ ਨਾ ਮੇਰੇ ਕਿਸੇ ਫੋਪੜ ਦੀ ਕੋਈ ਹੈਲਮਟ ਬਣਾਉਣ ਵਾਲੀ ਫੈਕਟਰੀ ਐ ਵੀ ਹਾਥ ਜਮਟ ਲਾਗੂ ਕਰ ਦਿਓ ਠੀਕ ਹੈ ਨਾ ਨਾ ਹੀ ਕੋਈ AI ਚ ਸਾਡਾ ਇੰਜੀਨੀਅਰ ਜਾਣਦਾ ਸਾਨੂੰ ਵੀ AI ਵਰਤ ਲਓ ਯਾਰ ਮੇਰਾ ਮੇਰੀ ਟੌਲ ਬਣ ਜੂ ਅੱਜ ਤਾਂ ਪੁਲਿਸ ਵਾਲੇ ਖੁਸ਼ ਨੇ ਜੀ ਬਹੁਤ ਵਧੀਆ ਹੋ ਗਿਆ ਜੀ ਇਸ ਸਾਡੀ ਵੀ ਥੋੜੀ ਡਿਊਟੀ ਜਿਹੜੀ ਹੈ ਮੀਂਹ ਚ ਜਾਂ ਤੁਹਾਨੂੰ ਦੇ ਚ ਘੱਟ ਲੱਗੂਗੀ ਕੈਮਰੇ ਲੱਗੇ ਹੋਏ ਇੱਕ ਪੰਗਾ ਪੁਲਸਰਾਂ ਨੂੰ ਵੀ ਪੈਂਦਾ ਇਹਦੇ ਨਾਲ ਇਹਦੇ ਨਾਲ ਇਹ ਚੈੱਕ ਹੋ ਜਾਂਦਾ ਹੈ ਕਿ ਕਿਹੜਾ ਕਿਹੜੀ ਲੈਂਕ ਤੇ ਖੜਾ ਹੈ ਉਹੀ ਕਹਿੰਦੇ ਸੀ ਭਲਾ ਮੈਂ ਤਾਂ ਡੈੱਡ ਲਾਈਟ ਤੇ ਖੜਾ ਹਾਂ ਉਹ ਮੈਂ ਕਹਿੰਨ ਥੋੜਾ ਕੈਮਰਾ ਮੂਰੇ ਆ ਕੇ ਦਿਖਾਈ ਚਲਾਨਾਂ ਦੀ ਗਿਣਤੀ ਬਹੁਤ ਘੱਟ ਦੀ ਚੰਡੀਗੜ੍ਹ ਤੋਂ ਕਿਉਂ ਲੋਕਾਂ ਨੂੰ ਪਤਾ ਲੱਗਿਆ ਤਾਂ ਸੇਮ ਜਿਹੜੀ ਹੈ ਆਪਾਂ ਮੁਹੱਲੀ ਦੇ ਵਿੱਚ ਇਸ ਤੋਂ ਬਾਅਦ ਫਿਰ ਪਟਿਆਲਾ ਫਤਿਹਗੜ੍ਹ ਸਾਹਿਬ ਰੋਪੜ ਲੁਕੇ ਆਣਾ ਸਾਰੇ ਜ਼ਿਲ੍ਹਿਆਂ ਨੂੰ ਆਪਾਂ ਇਹ AI ਦੇ ਨਾਲ ਜੋੜ ਕੇ ਟ੍ਰੈਫਿਕ ਨੂੰ ਆਪਾਂਆਂ ਹੋਈਆਂ ਮੌਤਾਂ ਜਾਂ ਸੜਕਾਂ ਤੇ ਹੋਣ ਵਾਲੇ ਅਪਰਾਧ ਜਿਹੜੇ ਨੇ ਉਹਨਾਂ ਨੂੰ ਘਟਾਉਣਾ ਹੈ ਮੈਂ ਚਲਾਣਾ ਦੀ ਮੁਬਾਰਕਾਤ ਨਹੀਂ ਦਿਊਂਗਾ ਪਰ ਘਟਵਾਈ ਨੂੰ ਫਿਰ ਮੁਬਾਰਕਾਈ ਹੋ ਗਈ ਕਿ ਨਹੀਂ ਨਾ ਹੀ ਘਟਾਇਆ ਹਨਾ ਥੋੜਾ ਜਿਹਾ ਹੌਲੀ ਲੰਘ ਜਾ ਅੱਛਾ ਜਾਣਾ ਕਿਤੇ ਵੀ ਨਹੀਂ ਹੁੰਦਾ ਜਾਣਾ ਕਿਤੇ ਵੀ ਨਹੀਂ ਹੁੰਦਾ ਕਾਲੀ ਇੰਨੀ ਹੁੰਦੀ ਐ ਵੀ ਬਾਟ ਕਾਲੇ ਨੂੰ ਕਹਿੰਦੇ ਨੇ ਗੱਡੀ ਰੋਕ ਲਾ ਮੈਨੂੰ ਲੱਗ ਜਾਣ ਦੇ ਜਾਣਾ ਕਿਥੇ ਕਰੀ ਜਾਣਾ ਜੀ ਕਰੀ ਜਾਣਾ ਜਾਣਾ ਆਰਾਮ ਨਾਲ ਚੱਲ ਜਾ ਕਲਾਕਾਰ ਦੇ ਤੌਰ ਤੇ ਕਿਉਂਕਿ ਮੈਂ ਸੜਕਾਂ 'ਤੇ ਹੀ ਰਹਾ ਸਾਡੇ 17 ਸਾਲ ਦੀ ਉਮਰ 'ਚ ਨਿਕਲ ਕੇ ਸੀ ਘਰੋਂ ਸੜਕਾਂ 'ਤੇ ਹੀ ਰਹਾ ਮੈਂ ਤਾਂ ਸੁੱਤਾ ਪਿਆ ਵੀ ਦੱਸ ਸਕਦਾ ਵੀ ਕਿਹੜੀ ਪੁਲੀ ਕਿੱਥੋਂ ਕਿੱਧਰ ਨੂੰ ਮੋੜੂ ਮੋੜੂ ਗੀ ਕੋਈ ਸਾਰਿਆਂ ਤੋਂ ਪੰਜਾਬ ਦਾ ਹੈ ਭੈ ਕਈ ਵਾਰੀ ਮੈਂ ਡਰਾਈਵਰ ਨੂੰ ਜਾਂ ਗੱਡੀ ਚਲਾਉਣ ਨੂੰ ਇਹੀ ਗੱਲ ਕਹਿੰਦਾ ਕਿ ਇੱਕ ਚੜ੍ਹਾਈ ਤੇ ਇੱਕ ਟਲਾਂਣ ਤੇ ਤੇ ਇੱਕ ਮੋੜ ਤੇ ਓਵਰਟੇਕ ਨਹੀਂ ਕਰਨਾ ਅੱਜ ਤੱਕ ਇਹ ਤਿੰਨ ਗੱਲਾਂ ਪੱਲੇ ਬੰਨ ਲਿਓ 80% ਤੁਹਾਡੇ ਜ਼ਿੰਦਗੀ ਜੀਉਣ ਦੇ ਚਾਂਸ ਵਧ ਜਾਣਗੇ ਪਹਿਲਾਂ ਐਸਐਸਐ ਬਣਾਈ ਦੇਖੋ ਸੜਕ ਸੁਰੱਖਿਆ ਫੋਰਸ ਤੁਸੀਂ ਦੇਖਿਆ ਹੁਣਾਂ ਸੜਕਾਂ ਤੇ ਗੱਡੀਆਂ ਭੜੀਆਂ ਨੇ 48.10% 1 ਸਾਲ ਹੋ ਗਿਆ ਨੂੰ 1 ਸਾਲ ਚੜ੍ਹਤਾ 43.10% ਮੌਤਾਂ ਘਟ ਗਈਆਂ ਜੀ ਪੰਜਾਬ ਦੀਆਂ ਸੜਕਾਂ ਤੇ ਸਰਕਾਰ ਦੇ ਵਿੱਚ ਆਏ ਸੀ ਲਗਭਗ 3 ਸਾਲ ਹੋ ਜਾਣਗੇ 16 ਤਰੀਕ ਨੂੰ ਤਾਂ ਅਸੀਂ ਬਹੁਤ ਸਾਰੀਆਂ ਗਰੰਟੀਆਂ ਦਿੱਤੀਆਂ ਸੀ ਬਿਜਲੀ ਤੋਂ ਲੈ ਕੇ ਰੋਜ਼ਗਾਰ ਤੱਕ ਨਹਿਰੀ ਪਾਣੀਆਂ ਤੋਂ ਲੈ ਕੇ ਸਕੂਲਾਂ ਤੱਕ ਹਸਪਤਾਲਾਂ ਤੱਕ ਵਧੀਆ ਇਨਫਰਾਸਟ੍ਰਕਚਰ ਤੇ ਵਪਾਰ ਨੂੰ ਦੁਕਾਨਦਾਰ ਨੂੰ ਮਜ਼ਦੂਰ ਨੂੰ ਕਿਸਾਨ ਨੂੰ ਕਿਸੇ ਨੂੰ ਕੋਈ ਦਿੱਕਤ ਨਾ ਆਵੇ ਅਸੀਂ ਇਹ ਵਾਅਦਾ ਕਰਕੇ ਆਏ ਹੋਏ ਹਾਂ ਕਿਉਂਕਿ ਅਸੀਂ ਨਾਨ ਪਲੀਟਕਲ ਬੈਕਗ੍ਰਾਉਂਡ ਚੋਂ ਆਏ ਹੋਏ ਹਾਂ ਇਸ ਕਰਕੇ ਸਾਨੂੰ ਉਹ ਗੱਲਾਂ ਕਹਿਣੀਆਂ ਨਹੀਂ ਆਉਂਦੀਆਂ ਜਿਵੇਂ ਅਸੀਂ ਨਾ ਕਰ ਸਕਦੇ ਹੋਈਏ ਪਰ ਕਹਿ ਦਈਏ ਅਸਿਓ ਬੱਲਾ ਕਹਿੰਦੇ ਨਹੀਂ ਚਾਰ ਕੰਮ ਕਹਿ ਕੇ ਪੰਜ ਕਰੋਗੇ ਲੋਕ ਸ਼ਾਬਾਸ਼ੀ ਦੇਣਗੇ ਪੰਜ ਕਹਿ ਕੇ ਚਾਰ ਕਰੋਗੇ ਲੋਕ ਕਹਣਗੇ ਇਹ ਕੰਮ ਪੂਰਾ ਨਹੀਂ ਹੋਇਆ ਹੱਦ ਮੁੱਦੇ ਤੇ ਐਸੀ ਬੜੀ ਡਿਸਕਸ਼ਨ ਕਰਦੇ ਆ ਕੋਈ ਜਿਹੜਾ ਫੈਸਲਾ ਹੈ ਇਹ ਕੋਈ ਇੱਕ ਦਿਨ ਚ ਨਹੀਂ ਲਿਆ ਜਾਂਦਾ ਜੇ ਡਰੱਗਸ ਦੀ ਗੱਲ ਕਰਦੇ ਆ ਜੋ ਅੱਜ ਇੱਕ ਯੁੱਧ ਛੇੜਿਆ ਨਸ਼ੇ ਦਾ ਬੋਧ ਪੂਰੇ ਪੰਜਾਬ 'ਚ ਉਹ ਕੋਈ ਇੱਕ ਦਿਨ ਦਾ ਲਿਆ ਹੋਇਆ ਫੈਸਲਾ ਨਹੀਂ ਉਹਦੇ ਵਿੱਚ ਬਹੁਤ ਸਾਰੀਆਂ ਮੀਟਿੰਗਾਂ ਇਹ ਹੋਈਆਂ ਕਿ ਕਿਵੇਂ ਕਰਨਾ ਹੈ ਸਪਲਾਈ ਲਾਈਨ ਤੋੜ ਦਾਂਗੇ ਸਪਲਾਈ ਲਾਈਨ ਤਾਂ ਦੋ ਦਿਨ ਚ ਤੋੜ ਦੋਗੇ ਸਪਲਾਈ ਲਾਈਨ ਟੁੱਟਣ ਤੋਂ ਬਾਅਦ ਜਿਹੜੇ ਸਾਡੇ ਨੌਜਵਾਨ ਮੁੰਡੇ ਐਡਿਕਟਡ ਹੋ ਗਏ ਬਦਕਿਸਮਤੀ ਨਾਲ ਉਹ ਬੁਰੀ ਸੰਗਤ ਚਲੇ ਗਏ ਉਹ ਤਰਪਣਗੇ ਜੀ ਫਿਰ ਜਦੋਂ ਉਹਨਾਂ ਨੂੰ ਨਸ਼ਾ ਨਾ ਮळे ਫਿਰ ਉਹਨਾਂ ਲਈ ਕਰਾਂਗੇ ਫਿਰ ਅਸੀਂ ਰੀ ਹੈਵ ਸੈਂਟਰਾਂ 'ਤੇ ਧਿਆਨ ਦਿੱਤਾ ਓਪਟ ਸੈਂਟਰ ਓਪਟ ਕਲੀਨਿਕ ਬਣਾਏ ਉਹਨਾਂ 'ਚ ਦਵਾਈਆਂ ਦੀ ਦਿੱਕਤ ਨਾ ਆਵੇ ਉਹ ਕੀਤਾ ਫਿਰ ਕਿੰਨਾਂ ਨੂੰ ਆਪਾਂ ਨੇ ਦੋਸ਼ੀ ਸਮਝਣਾ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਦਾ ਕੋਈ ਕਸੂਰ ਨਹੀਂ ਉਹਨਾਂ ਨੂੰ ਜੇਲ੍ਹ 'ਚ ਲੈ ਕੇ ਜਾਣ ਦਾ ਕੀ ਫਾਇਦਾ ਉਹ ਤਾਂ ਮਰੀਜ਼ ਨੇ ਉਹਨਾਂ ਨੂੰ ਤਾਂ ਹਸਪਤਾਲ 'ਚ ਲੈ ਕੇ ਜਾਓ ਨਾ ਜਿਹੜੇ ਵੇਚਦੇ ਨੇ ਜਿਹੜੇ ਸਪਲਾਇਰ ਨੇ ਡੀਲਰ ਨੇ ਡਿਸਟ੍ਰੀਬਿਊਟਰ ਨੇ ਉਹਨਾਂ ਤੇ ਨੱਥ ਕੱਸੋ ਸੋ ਤਿੰਨ ਚਾਰ ਫੀਸਾਂ ਦੇ ਵਿੱਚ ਇਹ ਕੰਮ ਚੱਲਿਆ ਤੇ ਨਾਲ ਨਾਲ ਜਿਹੜੇ ਜਿਹੜੇ ਨੌਜਵਾਨ ਮੁੰਡੇ ਕੁਛੇ ਪਾਬੁਕਤਾ ਚਾਕੇ ਜਾਂ ਕੋਈ ਉਮਰ ਦਾ ਵੀ ਤਕਾਜ਼ਾ ਹੁੰਦਾ ਉਹ ਇਸ ਦਲਦਲ ਚਲੇ ਗਏ ਉਹਨਾਂ ਨੂੰ ਦਲਦਲ ਚੋਂ ਕੱਢਣਾ ਵੀ ਹੈ ਬਾਅਦ ਚ ਸਕਿੱਲ ਡਿਵੈਲਪਮੈਂਟ ਜਾਂ ਕੋਈ ਹੋਰ ਉਹਨਾਂ ਲਈ ਹੋਰਗਾਰ ਦਾ ਪ੍ਰਬੰਧ ਕਰਕੇ ਉਹਨਾਂ ਨੂੰ ਕੰਮ ਤੇ ਵੀ ਲਾਉਣਾ ਹੈ ਕਿਉਂਕਿ ਜੇ ਉਹਨਾਂ ਨੂੰ ਕੰਮ ਤੇ ਨਾ ਲਾਇਆ ਉਹ ਵਾਪਸ ਫਿਰ ਚਲੇ ਜਾਣਗੇ ਉੱਥੇ ਸੋ ਬੜੇ ਬੜੇ ਸਿਸਟੇਮੈਟਿਕ ਤਰੀਕੇ ਨਾਲ ਇਹ ਐਕਸ਼ਨ ਹੋਇਆ ਸੋ ਲੋਕਾਂ ਦਾ ਸਹਿਯੋਗ ਜਿਹੜਾ ਮਿਲ ਰਿਹਾ ਉਹਦੇ ਲਈ ਮੈਂ ਪੰਜਾਬ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਮੈਨੂੰ ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਚ ਮੈਸੇਜ WhatsApp ਤੇ ਫੋਨ ਇਸ ਗੱਲ ਤੋਂ ਆਉਂਦੇ ਨੇ ਜੀ ਧੰਨਵਾਦ ਤੁਸੀਂ ਸਾਡਾ ਸਾਥ ਦੇ ਰਹੇ ਹੋ ਪੰਜਾਬ ਨੂੰ ਬਚਾਉਣ ਚ ਅਸੀਂ ਵੀ ਤੁਹਾਡਾ ਸਾਥ ਦੇਵਾਂਗੇ ਸੋ ਲੋਕਾਂ ਦੇ ਸਾਬਤ ਤੋਂ ਬਿਨਾ ਕੋਈ ਵੀ ਲਹਿਰ ਜਿਹੜੀ ਐ ਉਹ ਕੰਪਲੀਟ ਨਹੀਂ ਹੋ ਸਕਦੀ ਸਾਨੂੰ ਦੱਸੋ ਵੇਚ ਚੀਜ਼ ਕੋਕੇ ਦੱਸੋ ਕਿੱਥੇ ਕੋਈ ਨਸ਼ਾ ਵੇਚਦਾ ਹੈ ਕਿੱਥੋਂ ਹੋ ਆਉਂਦੇ ਨੇ ਤੇ ਅਸੀਂ ਤੁਹਾਡਾ ਨਾਮ ਵੀ ਗੁਪਤ ਰੱਖਾਂਗੇ ਅਸੀਂ ਪੁਲਿਸ ਜਿਹੜੀ ਉਹ ਐਕਸ਼ਨ ਵੀ ਲਊਗੀ ਪਹਿਲਾਂ ਹੁੰਦਾ ਸੀ ਕਿ ਸ਼ਿਕਾਇਤਾਂ ਇਦਾਂ ਦੇ ਵੀ ਆਉਂਦੀਆਂ ਸੀ ਕਿ ਲੋਕ ਨਸ਼ਾ ਵੇਚਣ ਵਾਲੇ ਨੂੰ ਫੜ ਕੇ ਥਾਣੇ ਛੱਡਿਆਉਂਦੇ ਸੀ ਲੋਕ ਬਾਤ ਚਾਉਂਦੇ ਸੀ ਪਿੰਡ ਉਹ ਪਹਿਲਾਂ ਖੜਾ ਹੁੰਦਾ ਸੀ ਪਿੰਡ ਥਾਣੇ ਚ ਜੀ ਮਾਂਤੋ ਜਾਂਦੀ ਸੀ ਸੋਹਣ ਅਸੀਂ ਨਾਲ-ਨਾਲ ਪਾਪਰੀ ਕਮਾਈ ਜਿਹੜੀ ਐ ਉਹਦੇ ਨਾਲ ਬਣਾਈਆਂ ਹੋਈਆਂ ਬਿਲਡਿੰਗਾਂ ਉਹ ਵੀ ਅਸੀਂ ਨਾਲ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੋਣਾ ਕਿਸੇ ਨੇ ਐਡ ਐਡੀਆਂ ਕੋਠੀਆਂ ਪਾਲੀਆਂ ਕਿਸੇ ਨੇ ਕੁਛ ਉਹ ਵੀ ਅਸੀਂ ਉਹ ਕਹਿੰਦੇ ਪੰਜਾਬੀ ਚ ਕਹਾਵਤ ਐ ਚੋਰੀ ਦੇ ਪੁੱਤ ਗੱਬਰੂ ਨਹੀਂ ਹੁੰਦੇ ਤੇ ਉਹ ਵੀ ਜਿਹੜੀਆਂ ਉਹਨਾਂ ਦੀਆਂ ਐਨਡੀਪੀਐਸ ਤੇ ਜਿਨ੍ਹਾਂ ਦੇ ਪਰਚੇ ਨੇ ਜਿਨ੍ਹਾਂ ਨੇ ਡਰੱਗ ਦੇ ਪੈਸੇ ਨਾਲ ਕੋਠੀਆਂ ਖੜੀਆਂ ਕੀਤੀਆਂ ਜਾਇਦਾਦਾਂ ਬਣਾਈਆਂ ਉਹ ਵੀ ਸਰਕਾਰ ਜਿਹੜੀ ਹੈ ਉਹ ਆਪਣੇ ਕਬਜ਼ੇ ਚ ਲਊਗੀ ਅੱਜ ਦਾ ਇਹਦਾ ਫੰਕਸ਼ਨ ਹੈ ਇਹਦੇ ਵਿੱਚ ਵੀ ਕਾਫੀ ਮੀਟਿੰਗਾਂ ਹੋਈਆਂ ਸਾਨੂੰ ਇੱਕ ਹੈਰਾਨੀਜਨਕ ਤੱਥ ਸਾਹਮਣੇ ਆਇਆ ਕਿ ਚੰਡੀਗੜ੍ਹ ਤੋਂ ਚੰਡੀਗੜ੍ਹ ਦਾ ਇੱਕ ਪੁਰਾਣਾ ਬੈਠਾ ਹੋਇਆ ਰੋਬ ਦਿਮਾਗ 'ਚ ਮੈਨੂੰ ਆਪਣੀ ਜਿਹੜੇ ਪੰਜਾਬ ਦੇ ਡਰਾਈਵਰ ਨੇ ਉਹਨਾਂ ਦਾ ਇੱਥੇ ਜੀਰਕਪੁਰ ਆ ਕੇ ਇਧਰੋਂ ਮੁਹਾਲੀ ਵਾਲੇ ਮੋੜ 'ਤੇ ਆ ਕੇ ਖੜੜ ਕੋਲ ਆ ਹੱਥ ਕੰਮ ਲਾਇਆ ਦੇ ਬੀ ਕੁਛ ਨਾ ਕੁਛ ਉਹਨੂੰ ਕੱਟਿਆ ਜਾਊਗਾ ਚਲਾਨ ਚੰਡੀਗੜ੍ਹ 'ਚ ਜਾਣ ਲੱਗਿਆ ਕਰੀ ਤਾਂ ਕਹਿੰਦੀ ਸੀ ਬਾਈ ਇਸ ਬਾਰਡਰ 'ਤੇ ਲਾ ਆਵਾਂਗੇ ਅੰਦਰ ਨਹੀਂ ਜਾਂਦੇ ਅਸੀਂ ਨਾ ਪੁਰਾਣਾ ਉਹਨਾਂ ਦਾ ਚੰਡੀਗੜ੍ਹ ਪੁਲਿਸ ਦਾ ਬਣਿਆ ਹੋਇਆ ਸੀ ਪਰ ਸਿਕਾ ਠੀਕ ਹੈ ਇਹਨਾਂ ਦਾ ਤਾਂ ਠੀਕ ਹੈ ਉਸ ਤੋਂ ਬਾਅਦ ਕੀ ਹੁੰਦਾ ਹੈ ਹੈਰਾਨੀਜਨਕ ਤੱਥ ਇਹ ਪਤਾ ਲੱਗੇ ਕਿ ਸਭ ਤੋਂ ਵੱਧ ਟ੍ਰੈਫਿਕ ਵਾਇਲੇਸ਼ਨ ਚੰਡੀਗੜ੍ਹ ਤੋਂ ਨਿਕਲਣ ਸਾਰੇ ਮੁਹਾਲਲੇ ਚ ਕਰਦੇ ਕਿਉਂਕਿ ਜਦੋਂ ਇੱਧਰੋਂ ਆਏ ਨਾਲ ਗਿਆਨ ਤਾਂ ਬੈਟ ਲਾ ਲੈਣੀ ਉਹਨਾਂ ਨੂੰ ਪਤਾ ਨਹੀਂ ਵੀ ਕਿਸੇ ਹੋਰ ਗ੍ਰਹਿ ਤੇ ਆ ਗਏ ਹੁਣ ਸਾਡੇ ਸੱਟ ਨਹੀਂ ਵੱਜ ਸਕਦੀ ਨਾ ਜਾਂ ਹੁਣ ਐਕਸੀਡੈਂਟ ਹੀ ਹੁੰਦਾ ਤੇ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਸਮਾਨ ਸਮੂਰ ਲੈ ਕੇ ਆਏ ਚੰਡੀਗੜ੍ਹੋਂ ਉਹਦਾ ਸਰਵਨ ਵੀ ਕਰਨ ਲੱਗ ਜਾਣਾ। ਬਹੁਤ ਤਾਂ ਬੇਰੀਏ ਚ ਆ ਗਏ ਹੁਣ ਕੋਈ ਚੱਕਰ ਵਾਲੀ ਗੱਲ ਨਹੀਂ। ਸਭ ਤੋਂ ਵੱਧ ਐਕਸੀਡੈਂਟ ਚੰਡੀਗੜ੍ਹ ਤੋਂ ਬਾਹਰਲੇ ਛੋਟੇ ਜਿਹੇ ਸ਼ਹਿਰ ਮਾਲ ਨਹੀਂ ਜੁੰਦੇ ਸੀ। ਕਿਉਂਕਿ ਇੱਕਦਮ ਖੁੱਲ੍ਹ ਮਿਲ ਗਿਆ ਕੇ। ਸਸਿ ਵੀ ਆਪਾਂ ਵੀ ਉਹਨਾਂ ਵਾਂਗੂ ਫਿਰ ਲੇਟੈਸਟ ਕੈਮਰੇ ਲਾ ਦਿੰਨੇ ਆ। ਹੁਣ AI ਨਾਲ ਲਿੰਕਡ ਕੈਮਰੇ ਨੇ 350 352 ਕੈਮਰੇ ਨੇ 17 ਪੁਆਇੰਟ ਅਸੀਂ ਚੁਣੇ ਹੋਏ ਨੇ ਜਿੱਥੋਂ ਜਿੱਥੋਂ ਦੀ ਮੇਨ ਟ੍ਰੈਫਿਕ ਆਉਂਦੀ ਹੈ ਜਾਂ ਜਾਂਦੀ ਹੈ ਤੇ ਹੁਣ ਮੈਂ ਤੂੰ ਤੁਸੀਂ ਤਾਂ ਰੋਜ ਆਲੇ ਤੁਹਾਨੂੰ ਤਾਂ ਪਤਾ ਹੈ ਆਲੇ ਦੋਲੇ ਜਿਹੜੇ ਨਿਸ਼ਤੇਦਾਰ ਨੇ ਉਹਨਾਂ ਨੂੰ ਦੱਸ ਦਿਓ ਕਿ ਹੁਣ ਇਹ ਨਾ ਸੋਚਿਓ ਕਿ ਪੁਲਿਸ ਆਣੀ ਹੈਗਾ ਚਾ ਲੰਘੇ ਲਾਈਟ ਹੁਣ ਲਾਈਟ ਹੀ ਪੁਲਿਸ ਵਾਲੀ ਹੈ ਫੋਨ ਉਹ ਤੁਹਾਡੇ ਘਰੇ ਆਊਗਾ ਚਲਾਨ ਕਰਿਆ ਆਊਗਾ ਫਿਰ ਨਾ ਕਹੋ ਯਾਰ ਆਹ ਕਦੋਂ ਕ ਲੰਘੇ ਸੀਗੇ ਨਾਲ ਫੋਟੋ ਵੀ ਆਊਗੀ ਇਹ ਵੀ ਦੇਖ ਲਿਓ ਥੋੜਾ ਜਿਹਾ ਕਿ ਫਰੰਟ ਸੀਟ ਦੀ ਫੋਟੋ ਆਉਗੀ ਤੇ ਉਹ ਫੋਟੋ ਨਾਲ ਵੀ ਪਤਾ ਨਹੀਂ ਕੋਈ ਸੈਪੇ ਸੁਕੇ ਵੀ ਪੈ ਸਕਦੇ ਨੇ ਕਰੇ ਇਹ ਵੀ ਦੇਖ ਲਿਓ ਅਮਰੀਕਾ 'ਚ ਬਹੁਤ ਸਾਰਾ ਹੋਇਆ ਹੈ ਕੰਮ ਇਹ ਨਾਲ ਫੋਟੋ ਆ ਜਾਂਦੀ ਸੀ ਕਰੇ ਲੜਾਈ ਹੋ ਜਾਂਦੀ ਸੀ ਫਿਰ ਸੋ ਫੋਟੋ ਵੀ ਨਾਲ ਹੀ ਆਉਗੀ ਸਭ ਕਿਰਪਾ ਕਰਕੇ ਆਪਣੀ ਜ਼ਿੰਦਗੀ ਨੂੰ ਪਿਆਰ ਕਰੋ ਅਸੀਂ ਇਹ ਕੋਈ ਚਲਾਨ ਕੱਟਣ ਵਾਸਤੇ ਜਾਂ ਰੈਵਨਿਊ ਵਾਸਤੇ ਨਹੀਂ ਬਣਾਈਏ ਜਿਹੜੀ ਸਿਸਟਮ ਅੱਜ ਚਾਲੂ ਕੀਤਾ ਹੈ ਕਿ ਤੁਹਾਡੀ ਜ਼ਿੰਦਗੀ ਬਚਾਉਣ ਵਾਸਤੇ ਬਣਾਈ ਪਹਿਲਾਂ ਐਸਐਸਐਪ ਬਣਾਈ ਦੇਖੋ ਸੜਕ ਸੁਰੱਖਿਆ ਫੋਰਸ ਤੁਸੀਂ ਦੇਖਿਆ ਉਹਨਾਂ ਨੇ ਸੜਕਾਂ ਤੇ ਗੱਡੀਆਂ ਘਟੀਆਂ 48.10% 1 ਸਾਲ ਹੋ ਗਿਆ ਉਹਨਾਂ ਨੂੰ 1 ਸਾਲ ਚ 48.10% ਮੌਤਾਂ ਘਟ ਗਈਆਂ ਜੀ ਪੰਜਾਬ ਦੀਆਂ ਸੜਕਾਂ ਤੋਂ ਸਭ ਤੋਂ ਵੱਧ ਸਿਗੇ ਬਾਜ਼ਾਰ ਦੇਸ਼ ਦੇ ਵਿੱਚੋਂ 5000 ਤੋਂ ਉੱਪਰ ਇਸ ਵਾਰ 2000 ਤੋਂ ਉੱਪਰ ਮੌਤਾਂ ਘੱਟ ਨਹੀਂ ਪਿਛਲੀ ਵਾਰ ਨਾਲ ਸੜਕਾਂ ਵਧੀਆ ਨੇ ਗੱਡੀਆਂ ਪੰਜਾਬੀਆਂ ਕੋਲੇ ਸੁੱਖ ਨਾਲ ਵਡੀਆਂ ਨੇ ਪਰ ਆਪਾਂ ਪ੍ਰਵਾਹ ਨਹੀਂ ਕਰਦੇ ਨਾ ਕੁਝ ਨਹੀਂ ਹੁੰਦਾ ਚੱਕ ਦੇ ਹਨਾ ਸੋ ਬਾਦ ਫਿਰ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ ਇਹਨੂੰ ਫਿਰ ਆਪਾਂ ਕਹਿੰਦੇ ਸੈਂ ਐਂ ਲਿਖੀ ਸੀ ਅੈਨ ਲਿਖੀ ਸੀ ਜੇ ਤਾਂ ਫਿਰ ਆਪ ਹੀ ਲਿਖੀ ਸੀ ਤੁਸੀਂ ਸੋ ਅਸੀਂ ਤੁਹਾਡ ਜਾਨ ਮਾਲ ਦੀ ਰੱਖਿਆ ਕਰਨਾ ਸਰਕਾਰਾਂ ਦਾ ਫਰਜ਼ ਹੁੰਦਾ ਹੈ ਕਈ ਵਾਰੀ ਥੋੜਾ ਜਿਹਾ ਕਾਨੂੰਨ ਸਖਤ ਬਣਾਉਣਾ ਪੈਂਦਾ ਪਰ ਕਰਦੇ ਅਸੀਂ ਇਹ ਇਸੇ ਕਰਕੇ ਆ ਨਾ ਤਾਂ ਮੇਰੇ ਕੋਈ ਚਾਚੇ ਦੀ ਕੈਮਰੇ ਬਣਾਉਣ ਵਾਲੀ ਫੈਕਟਰੀ ਹੈ ਨਾ ਮੇਰੇ ਕਿਸੇ ਫੁੱਫੜ ਦੀ ਕੋਈ ਹੈਲਮਟ ਬਣਾਉਣ ਵਾਲੀ ਫੈਕਟਰੀ ਹੈ ਵਿਹਾਰ ਜਮਟ ਲਾਗੂ ਕਰ ਦੋ ਠੀਕ ਹੈ ਨਾ ਨਾ ਹੀ ਕੋਈ ਏਆਈ ਤੇ ਸਾਡਾ ਇੰਜੀਨੀਅਰ ਜਾਨ ਸਾਨੂੰ ਵੀ AI ਵਰਤ ਲੋ ਯਾਰ ਮੇਰਾ ਮੇਰੀ ਟੌਰ ਬਣ ਜੂ ਜੋ ਸਿਸਟਮ ਲੇਟੈਸਟ ਹੈ ਉਹ ਅਸੀਂ ਲਾਗੂ ਕਰ ਰਹੇ ਹਾਂ ਪਹਿਲਾਂ ਮੈਂ ਜਦੋਂ ਐਮਪੀ ਸੀਗਾ ਮੈਂ ਜੜਬਾ ਖਨੌਰੀ ਸੰਗਰੂਰ ਧੂਰੀ ਭਧੌੜ ਮੈਲਕਲਾਂ ਤਪਾ ਜਿੰਨੇ ਵੀ ਬਾਰਡਰ ਪੈਂਦੇ ਸੀਗੇ ਜ਼ਿਲ੍ਹੇ ਦੇ ਸੰਗਰੂਰ ਦੇ ਉਹਨਾਂ ਸਾਰਿਆਂ ਤੇ ਕੈਮਰੇ ਲਾਏ ਸੀ ਕੈਮਰੇ ਵੀ ਬਿਲਕੁਲ ਕਾਰਡਲੈਸ ਕੈਮਰੇ ਕੋਈ ਤਾਰ ਨਹੀਂ ਔਰ ਕੈਮਰਿਆਂ ਦਾ ਜਿਹੜਾ ਕੰਟਰੋਲ ਸੀ ਉਹ ਥਾਣੇ 'ਚ ਤਾਂ ਕਿ ਪਤਾ ਲੱਗਦਾ ਰਹੇ ਕਿੱਥੇ ਕੀ ਹੁੰਦਾ ਤੇ ਬਹੁਤ ਸਾਰੇ ਗੱਡੀਆਂ ਫੜੀਆਂ ਕੋਈ ਬਾਹਰਲੇ ਜਿਲ੍ਹੇ ਦੀ ਪੁਲਿਸਾਂ ਵੀ ਆਈਆਂ ਸਾਡੇ ਕੋਲੋਂ ਕਿ ਇੱਥੋਂ ਦੀ ਲੰਗੇ ਹੋਣਗੇ ਜੀ ਸਾਨੂੰ ਕੈਮਰੇ ਦਿਖਾ ਦਿਓ ਅਸੀਂ ਰਿਕਾਰਡ ਦਿਖਾ ਦਿੱਤਾ ਤਾਂ ਉਹ ਫੜ ਲਿਆ ਇਥੋਂ ਅੱਗੇ ਉਹ ਪਤਾ ਵੀ ਹਾਂ 8:00 ਵਜੇ 8 ਮਿੰਟ ਤੇ ਇਥੋਂ ਦੀ ਲੰਗੇ ਨੇ ਕੋ ਗੱਡੀ ਚੋਰੀ ਕਰਕੇ ਲੰਗਿਆ ਸੀ ਲੁਧਿਆਣੇ ਤੋਂ ਫੜੇ ਗਏ ਇੱਕ ਨ ਹੋਰ ਤੁੰਦਾ ਆ ਇਹਦੇ ਨਾਲ ਇੱਕ ਹੋਰ ਵਧੀਆ ਗੱਲ ਇਹ ਹੁੰਦੀ ਹੈ ਕਿ ਅੱਜ ਤੱਕ ਪੁਲਿਸਾਰੇ ਖੁਸ਼ ਨੇ ਵੀ ਬਹੁਤ ਵਧੀਆ ਹੋ ਗਿਆ ਜੀ ਸਾਡੀ ਵੀ ਥੋੜੀ ਡਿਊਟੀ ਜਿਹੜੀ ਹੈ ਮੀਂਹ ਚ ਜਾਂ ਤੁਹਾਨੂੰ ਦੇ ਚ ਘੱਟ ਲੱਗੂ ਵੀ ਕੈਮਰੇ ਲੱਗੇ ਹੋਏ ਨੇ ਇੱਕ ਪੰਗਾ ਕੋਲਸਾ ਨੂੰ ਹੀ ਪੈਂਦਾ ਇਹਦੇ ਨਾਲ ਇਹਦੇ ਨਾਲ ਇਹ ਚੈੱਕ ਹੋ ਜਾਂਦਾ ਹੈ ਕਿ ਕਿਹੜਾ ਕਿਹੜੀ ਲੈਂਟ ਤੇ ਖੜਾ ਹੈ ਉਹ ਹੀ ਕਹਿੰਦੇ ਸੀ ਪਹਿਲਾਂ ਮੈਂ ਤਾਂ ਡੈਲਾਈਟ ਤੇ ਖੜਾ ਹੁਣ ਉਹ ਕਹਿੰਨ ਥੋੜਾ ਕੈਮਰੇ ਮੂਰੇ ਆ ਕੇ ਦਿਖਾਈ ਉੱਥੇ ਹੁੰਦਾ ਨਹੀਂ ਉਹ ਸਾਡੇ ਸੁਨਾਮ ਇੱਕ ਥਾਣੇ ਦਾ ਸਾਫ ਸੀ ਥੋੜਾ ਜਿਹਾ ਮਾਡਲ ਪੁਰਾਣਾ ਸੀ ਉਹਨਾਂ ਦਾ ਉਹਨਾਂ ਨੂੰ ਇੰਨਾ ਪਤਾ ਨਹੀਂ ਸੀ ਉਹਨਾਂ ਦੀ ਡਿਊਟੀ ਲੱਗੀ ਆਈਟੀਆ ਚੋਂਕ ਚ ਤੇ ਉਹਨਾਂ ਬਾਰੇ ਇਹ ਮਸ਼ਹੂਰ ਸੀਗਾ ਵੀ ਉਹ ਵਰਦੀ ਤਾਂ ਬਹੁਤ ਵਧੀਆ ਤਰੀਕੇ ਨਾਲ ਪਾਉਂਦੇ ਸੀਗੇ ਬੂਟ ਨਹੀਂ ਵਰਦੀ ਵਾਲੇ ਪਾਉਂਦੇ ਸੀ ਉਹ ਆਪ ਦੀ ਮਨਪਸੰਦ ਜਿਹੜੇ ਚੱਪਲਾਂ ਪਾ ਕੇ ਆ ਜਾਂਦੇ ਸੀ। ਤੋਂ ਅਸੀਂ ਕੈਮਰੇ ਲਵਾਤੇ। ਤੋਂ ਡੀਐਸਪੀ ਸਾਹਿਬ ਨੇ ਕਿਹਾ ਵੀ ਆਈਟੀਆਈ ਚੌਂਕ ਵਾਲਾ ਕੈਮਰਾ ਔਨ ਕਰੀ। ਆਈਟੀਆਈ ਚੌਂਕ ਚ ਕੈਮਰਾ ਔਨ। ਕਹਿੰਦੇ ਇਹਨੂੰ ਹੌਲਦਾਰ ਸਾਹਿਬ ਨੂੰ ਫੋਨ ਲਾਓ। ਹੌਲਦਾਰ ਸਾਹਿਬ ਨੂੰ ਫੋਨ ਲਾ ਲਿਆ। ਕਹਿੰਦੇ ਜਿਹੜੇ ਪੈਰਾਂ ਤੇ ਲਾ ਕੈਮਰਾ। ਪਹਿਲਾਂ ਤਾਂ ਕੀਤਾ ਬੂਟ ਵਰਦੀ ਵਾਲੇ ਹੈ ਨਹੀਂ ਸੀ। ਉਹ ਕਹਿੰਦੇ ਦੇਖ ਲਿਆ ਹੌਲਦਾਰ ਸਾਹਿਬ ਕੰਜੀ ਡੀਐਸਪੀ ਸਾਹਿਬ ਜਾਇੰਦ ਕਹਿੰਦੇ ਬਾਕੀ ਤਾਂ ਤੇਰੀ ਡਿਊਟੀ ਠੀਕ ਐ ਖੜਾ ਤਾਂ ਉੱਥੇ ਹੀ ਐ ਤੂੰ ਪਰ ਬੂਟ ਅੱਜ ਫੇਰ ਨਹੀਂ ਪਾ ਕੇ ਆਇਆ ਤੂੰ ਵਰਦੀ ਵਾਲੇ ਉਹ ਕਹਿੰਦਾ ਜੀ ਚਲੋ ਠੀਕ ਐ ਹੁਣ ਮੇਰੇ ਤਾਂ ਬੂਟ ਤਾਂ ਫੜੇ ਗਏ ਪਰ ਕਹਿੰਦਾ ਜੀ ਮੈਨੂੰ ਇਹ ਦੱਸ ਦੋ ਵੀ ਤੁਸੀਂ ਇੱਥੋਂ ਦੀ ਨਾ ਹੌਟਰ ਵੱਜਿਆ ਨਾ ਤੂੰ ਲੰਗੇ ਕਿੱਥੋਂ ਦੀ ਐ ਇੱਥੋਂ ਦੀ ਤੁਸੀਂ ਕਿਵੇਂ ਦੇਖ ਲਿਆ ਫਿਰ ਉਹ ਦੱਸਿਆ ਵੀ ਉਹ ਤਾਂ ਹਾਂ ਵੀ ਇੱਕ ਡੀਐਸਪੀ ਲੱਗਿਆ ਹੋਇਆ ਐ ਸੋ ਇਹ ਦਿਨਾਲੇ ਡਿਊਟੀ ਦਾ ਵੀ ਜਿਹੜਾ ਉਹ ਫਰਕ ਪੈਂਦਾ ਕਿ ਭਾਈ ਡਿਊਟੀ ਤੇ ਹੈਗੇ ਜਨਾਂ ਚੈੱਕ ਕਰ ਸਕਦੇ ਸੋ ਮੈਂ ਤਾਂ ਆਪਣਾ ਸ਼ਹਿਰ ਹੈ ਮੇਰਾ ਤਾਂ ਮੁਹਾਲੀ ਔਰ ਇਸ ਸਾਰੇ ਸਿਸਟਮ ਨੂੰ ਲਾਉਣ ਵਾਸਤੇ ਐਮਐਲਏ ਸਾਹਿਬ ਨੇ ਬਹੁਤ ਤਰਤੰਦੇਹੀ ਨਾਲ ਫਰਜ਼ ਨਿਭਾਇਆ ਕਿਉਂਕਿ ਉਹਨਾਂ ਦਾ ਤੁਸੀਂ ਉਹਨੂੰ ਨੇ ਇਸੇ ਕੰਮ ਵਾਸਤੇ ਚੁਣਿਆ ਕਿ ਭਾਈ ਸਾਡੀ ਜਨਮਾਲ ਦੀ ਸੁਰੱਖਿਆ ਵਾਸਤੇ ਕਿਤੇ ਵੀ ਕੋਈ ਲੋੜ ਪਵੇ ਤਾਂ ਸਾਡੇ ਵਾਸਤੇ ਖੜੇ ਹੋ ਤਾਂ ਇੱਕ ਵਾਰੀ ਮੈਂ ਜੋਦਾ ਤਾੜੀਆਂ ਗੁਰਵੰਤ ਜੀ ਲਈ ਵੀ ਚਾਹੂੰਗਾ ਬਹੁਤ ਉਹਨਾਂ ਨੇ ਸਹਿਯੋਗ ਦਿੱਤਾ ਸਾਡੇ ਐਮਪੀ ਸਾਹਿਬ ਉਹਨਾਂ ਨੇ ਸਹਿਯੋਗ ਦਿੱਤਾ ਪੁਲਿਸ ਨੇ ਤਾਂ ਚਲੋ ਨਕਸ਼ੇ ਬਣਾਉਣਾ ਹੀ ਨੇ ਕਿ ਆਹ ਕਰ ਸਕਦੇ ਹਾਂ ਕਰਦੇ ਸੋ ਇਹ ਸਾਰਿਆਂ ਦਾ ਇੱਕ ਟੀਮ ਵਰਕ ਹੈ ਤੁਹਾਡਾ ਸਹਿਯੋਗ ਚਾਹੀਦਾ ਹੁਣ ਤੇ ਚੰਡੀਗੜ੍ਹ ਜਿਹੜਾ ਉਹੋ ਜੇ ਚਲਾਨਾਂ ਦੀ ਗਿਣਤੀ ਬਹੁਤ ਘੱਟ ਗਈ ਚੰਡੀਗੜ੍ਹ ਸਿੱਕੇ ਲੋਕਾਂ ਨੂੰ ਪਤਾ ਲੱਗ ਗਿਆ ਤਾਂ ਸੇਮ ਜਿਹੜੀ ਹੈ ਆਪਾਂ ਮੁਹਾਲੀ ਦੇ ਵਿੱਚ ਇਸ ਤੋਂ ਬਾਅਦ ਫਿਰ ਪਟਿਆਲਾ ਫਤਿਹਗੜ ਸਾਹਿਬ ਰੋਪੜ ਲੁਧਿਆਣਾ ਸਾਰੇ ਜ਼ਿਲ੍ਹਿਆਂ ਨੂੰ ਆਪਾਂ ਇਹ AI ਦੇ ਨਾਲ ਜੋੜ ਕੇ ਟ੍ਰੈਫਿਕ ਨੂੰ ਆਪਾਂ ਅਣ ਹੋਈਆਂ ਮੌਤਾਂ ਜਾਂ ਸੜਕਾਂ ਤੇ ਹੋਣ ਵਾਲੇ ਅਪਰਾਧ ਜਿਹੜੇ ਨੇ ਉਹਨਾਂ ਨੂੰ ਘਟਾਉਣਾ ਹੈ ਇਹ ਕੋਈ ਆਸਾਨ ਨਹੀਂ ਕਰ ਰਿਹਾ ਇਹ ਫਰਜ ਹੈ ਸਰ ਸੋ ਇਸ ਕਰਕੇ ਚੈੱਕ ਮੁਹਾਲੀ ਨੂੰ ਸੇਫ ਸਿਟੀ ਕਿਹਾ ਜਾਂਦਾ ਹੈ ਤੇ ਮੈਂ ਖੁਦ ਫਰੀ ਵੀ ਵਾਂਚ ਮੈਂ ਰੇਂਦਾ ਰਿਹਾ ਮੇਰੇ ਕੁਝ ਦੋਸਤ ਮਿੱਤਰ ਵੀ ਬੈਠੇ ਹੋਣਗੇ ਇੱਥੇ ਸਾਡੇ ਪੁਰਾਣੇ ਗੌਂਡੀ ਬੈਠੇ ਹੋਣਗੇ ਤਾਂ ਪ੍ਰੈਸ ਕਰਕੇ ਮੇਰੇ ਲਈ ਕਰਮ ਭੂਮੀ ਹੈ ਚਲੋ ਜਨਮ ਕੁੰਮੀ ਸੰਗਰੂਰ ਜ਼ਿਲ੍ਹੇ ਚ ਹੈ ਕਰਮ ਭੂਮੀ ਇੱਥੇ ਹੈ ਮੈਂ ਤੌਰ ਕਲਾਕਾਰ ਜਦੋਂ ਕੰਮ ਕਰਦੇ ਸੀ ਤਾਂ ਬਹੁਤ ਸਾਲ ਮੈਂ ਇੱਥੇ ਰੇਂਦਾ ਰਿਹਾ ਸੋ ਸਾਰਿਆਂ ਨੂੰ ਬਹੁਤ-ਬਹੁਤ ਇਸ ਗੱਲ ਦੀਆਂ ਮੁਬਾਰਕਾਂ ਕਿ ਆਪਾਂ ਸੇਫਟੀ ਵੱਲ ਅੱਜ ਇੱਕ ਕਦਮ ਵਧਾਇਆ ਹੈ ਮੈਂ ਚਲਾਣਾਂ ਦੀ ਮੁਬਾਰਕਤਾ ਨਹੀਂ ਦਿਊਂਗਾ ਪਰ ਕਟਵਾਇਓ ਨਾ ਫਿਰ ਮੁਬਾਰਕਾਈ ਹੋ ਗਈ ਜੇ ਨਹੀਂ ਨਾ ਹੀ ਕਟਵਾਇਆ ਹੈ ਨਾ ਥੋੜਾ ਜਿਹਾ ਹੌਲੀ ਲੰਘ ਜੋ ਅੱਛਾ ਜਾਣਾ ਪਤਾ ਕਿਤੇ ਵੀ ਨਹੀਂ ਹੁੰਦਾ ਜਾਣਾ ਕਿਤੇ ਵੀ ਹੁੰਦਾ ਕਾਲੀ ਇੰਨੀ ਹੁੰਦੀ ਹੈ ਵੀ ਫਾਟਕ ਵਾਲੇ ਨੂੰ ਕਹਿੰਦੇ ਨੇ ਗੱਡੀ ਰੋਕ ਲਾ ਮੈਨੂੰ ਲੱਗ ਜਾਣ ਦੇ ਜਾਣਾ ਕਿਤੇ ਕਰੀ ਜਾਣੇ ਜੀ ਕਰੇ ਜਾਨੇ ਆ ਰਾਮ ਨਾ ਚੱਲ ਜਾ। ਪਤਰਸਰ ਦੀਆਂ ਲਾਈਨਾਂ ਨੇ ਬੱਸ ਦੇ ਕੰਡੈਕਟਰ ਵਰਗੀ ਹੋ ਗਈ ਹੈ ਜ਼ਿੰਦਗੀ। ਸਫ਼ਰ ਵੀ ਨਿਤ ਦਾ ਜਾਣਾ ਵੀ ਨਹੀਂ ਕਿਤੇ। ਉਹ ਗੱਲ ਹੈ। ਸੋ ਜਦੋਂ ਤੁਸੀਂ ਕੰਮ ਤੋਂ ਆ ਰਹੇ ਹੋ ਚਲੋ ਠੀਕ ਹੈ। ਕਰੇ ਬੱਚੇ ਵੀ ਇੰਤਜ਼ਾਰ ਕਰ ਰਹੇ ਨੇ। ਕੰਮ ਤੇ ਜਾ ਰਹੇ ਹੋ ਤਾਂ ਪੰਜ ਪੰਜ 10 ਮਿੰਟ ਪਹਿਲਾਂ ਚੱਲ ਕੋ। ਹੈਨਾ? ਸੋ ਤਾਂ ਕਿ ਕੋਈ ਐਦਾਂ ਦੀ ਪਛਤਾਵੇ ਵਾਲੀ ਗੱਲ ਨਾ ساری ਜ਼ਿੰਦਗੀ ਵਾਲੀ ਕੋਈ ਹੋ ਜੇ ਸੋ ਮੈਂ ਤਾਂ ਇਹੀ ਕਹੂੰਗਾ ਕਿ ਮੈਂ ਜਦੋਂ ਵੀ ਕਲਾਕਾਰ ਦੇ ਤੌਰ ਤੇ ਕਿਉਂਕਿ ਮੈਂ ਸੜਕਾਂ 'ਤੇ ਹੀ ਰਹਾ ਸਾਡੇ 17 ਸਾਲ ਦੀ ਉਮਰ 'ਚ ਨਿਕਲ ਕੇ ਸੀ ਘਰੋਂ ਸੜਕਾਂ 'ਤੇ ਹੀ ਰਹਾ ਮੈਂ ਤਾਂ ਸੁੱਤਾ ਪਿਆ ਵੀ ਦੱਸ ਸਕਦਾ ਵੀ ਕਿਹੜੀ ਪੁਲੀ ਕਿੱਥੋਂ ਕਿੱਧਰ ਨੂੰ ਮੋੜੂ ਮੋੜੂਗੀ ਕਿਉਂਕਿ ਸਾਰਿਆਂ ਤਾਂ ਪੰਜਾਬ ਗਾਹਿਆ ਪਿਆ ਕਈ ਵਾਰੀ ਤਾਂ ਮੈਂ ਜੋ ਜੋ ਵੀ ਡਰਾਈਵਰ ਕਈ ਵਾਰੀ ਡਰਾਈਵਰ ਬਦਲੇ ਨੇ ਮੈਂ ਡਰਾਈਵਰ ਨੂੰ ਜਾਂ ਗੱਡੀ ਚਲਾਉਣ ਨੂੰ ਇਹੀ ਗੱਲ ਕਹਿੰਦਾ ਕਿ ਇੱਕ ਚੜਾਈ ਤੇ ਇੱਕ ਟੁਹਾਣ ਤੇ ਤੇ ਇੱਕ ਮੋੜ ਤੇ ਓਵਰਟੇਕ ਨਾ ਕਰਨਾ ਅੱਜ ਤੁਸੀਂ ਤਿੰਨ ਗੱਲਾਂ ਪੱਲੇ ਬੰਨ ਲਿਓ 80% ਤੁਹਾਡੇ ਜ਼ਿੰਦਗੀ ਜੀਉਣ ਦੇ ਚਾਂਸ ਵਧ ਜਾਣਗੇ ਸੜਕ ਤੇ ਚੜਾਈ ਤੇ ਮੋੜ ਤੇ ਤੇ ਟੁਹਾਣ ਤੇ ਓਵਰਟੇਕ ਨਾ ਕਰਨਾ ਕਿਉਂਕਿ ਇੱਥੇ ਤੁਹਾਡਾ ਜਿਹੜਾ ਗੈਸ ਹੈ ਉਹ ਗਲਤ ਹੋ ਜਾਂਦਾ ਚੜਾਈ ਤੇ ਤੁਸੀਂ ਕਰੋਗੇ ਤਾਂ ਤੁਹਾਡੀ ਗੱਡੀ ਦੀ ਸਪੀਡ ਘੋਲੀ ਹੋ ਗਈ ਜਿਹੜੀ ਮੂਹਰੋਂ ਆ ਰਹੀ ਹੈ ਉਹਦੀ ਉਹਦੀ ਸਪੀਡ ਜ਼ਿਆਦਾ ਹੋ ਗਈ ਤਾਂ ਫਿਰ ਉਹ ਜਿਹੜੀ ਟਾਈਮਿੰਗ ਆਊਟ ਹੋਊਗੀ ਤੇ ਐਕਸੀਡੈਂਟ ਢਲਾਨ ਤੇ ਕਰੋਗੇ ਸੇਮ ਦੂਜੇ ਪਾਸੇ ਲਾ ਲਓ ਤੁਹਾਡੀ ਗੱਡੀ ਸਪੀਡ ਜ਼ਿਆਦਾ ਹੋ ਜੂਗੀ ਉਹ ਗੱਡੀ ਸਪੀਡ ਘਟਾਏ ਉਸ ਨਾਲ ਉਹ ਗੱਡੀ ਉਸ ਟਾਈਮ ਤੇ ਸ਼ਾਇਦ ਇੱਧਰ ਆ ਜੂਗੀ ਇਸੇ ਤਰੀਕੇ ਮੋੜ ਤੇ ਆਪਾਂ ਨੂੰ ਪਤਾ ਨਹੀਂ ਲੱਗਦਾ ਮੋੜ ਤੇ ਓਵਰਟੇਕ ਕਰਦੇ ਆ ਤਾਂ ਬਲਾਈਂਡ ਸਪੌਟਸ ਆ ਜਾਂਦੇ ਆ ਆਪਾਂ ब्लाइंड स्पॉट च आ गए तो फिर जो पता ही नहीं है अगों की आ गया सो इस करके से सड़क सुरक्षा जी प्रायोरिटी है तो ज़िंदगी प्रायोरिटी है बाकी किसी शायर ने लिखा के लोगों को अक्सर कहते सुना है जिंदा रहे तो फिर मिलेंगे लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे तो जदों मर्जी बुला लेओ जदों मर्जी किते कोई फंक्शन ते बुलाना है किते सानू किते दुख सुख च जा किते इत्ते मर्जी बुला लेओ ਤੁਹਾਡੇ ਚੁਣੇ ਹੋਏ ਆ ਇਸੇ ਕੰਮ ਤੇ ਆ ਹੋਰ ਕੋਈ ਕੰਮ ਕਰਨਾ ਨਹੀਂ ਇਹੀ ਕਰਨਾ ਥੋਡੇ ਨਾਲ ਜਿੰਨਾ ਪ੍ਰਮਾਤਮਾ ਨੇ ਮੌਕਾ ਦਿੱਤਾ ਹੈ ਸੇਵਾ ਕਰਕੇ